ਇਹ ਤੇ ਅੱਗੇ ਜਦੋਂ ਪਿਛਲਾ ਹੜ੍ਹ ਆਇਆ, ਉਦੋਂ ਤੇ ਸਾਡੇ ਕੋਠੀਆਂ ਵੀ ਤੇ ਤੀਹ ਤੀਹ ਫੁੱਟ ਪਾਣੀ ਉਦੋਂ ਪਾੜਾ ਪਾਇਆ ਦਰਿਆ ਨੇ, ਉਦੋਂ ਵੀ ਬਰਬਾਦ ਕਰਤਾ ਸਾਨੂੰ। ਆਹ ਰਹਿੰਦਾ ਜਿਹੜਾ ਹੁਣ ਵੀ ਅੱਠ ਦਸ ਦਿਨ ਹੋ ਗਏ, ਸਾਡੀ ਪੈਲੀ ਬੰਨੋਂ ਪਾਰ ਵੀ ਦਰਿਆ 'ਚ ਵੀ ਆ। ਉੱਥੇ ਖਰਚੇ ਬਹੁਤ ਕੀਤੇ, ਛੇ ਛੇ ਹਜ਼ਾਰ ਰੁਪਈਆ ਲਵਾਈ ਦਿੱਤੀ ਆ, ਉੱਥੇ ਵੀ ਸਾਡੇ ਪੱਲੇ ਕੁਛ ਨਹੀਂ, ਇਹੋ ਡੁੱਬ ਗਏ। ਪਾਣੀ ਗਾਂਹ ਦਰਿਆਵਾਂ ਵਿੱਚ ਦੀ ਕੱਢੀ ਜਾਂਦੇ ਸੀ, ਸੌ ਬੰਦੇ ਨੇ ਧਰਨਾ ਲਾਇਆ ਰਿਕੀ, ਉਹਨਾਂ ਪਾਣੀ ਨਹੀਂ ਲੰਘਣ ਦਿੱਤਾ, ਗਾੜੀ ਮਾਲ ਚਰਨ ਦਿਆ ਸੀ ਰੇਤਿਆਂ 'ਚ। ਉਧਰ ਉਹ ਆਂਦੇ ਵੀ ਅਸੀਂ ਪਾਣੀ ਨਹੀਂ ਗਾ ਛੱਡਣਾ, ਜੇ ਪਾਣੀ ਥੋੜਾ ਥੋੜਾ ਦੋ ਚਾਰ ਵੀ ਥੋੜੇ ਥੋੜੇ ਛੱਡੀ ਜਾਣ ਦੇ ਸਾਡਾ ਅਸੀਂ ਬਚੇ ਰਹਿਣਾ।
ਜਿਹੜਾ ਬੰਨ ਜਿਹੜਾ ਸਵੇਰੇ ਟੁੱਟ ਗਿਆ, ਹੁਣ ਕਿੰਨੇ ਕੁ ਲੋਕ ਜਿਹੜੇ ਇੱਥੇ ਅੰਦਰ ਜਿਹੜੇ ਆਪਣੇ ਆਬਾਦੀ ਕੀ ਆ?
ਇਹ ਆਬਾਦੀ ਬਾਬਾ ਜੀ ਇੱਥੇ ਚੌਦਾਂ ਪੰਦਰਾਂ ਪਿੰਡ ਆ ਅਸੀਂ ਇਸ ਆਬਾਦੀ ਦੇ ਵਿੱਚ, ਚੌਦਾਂ ਪੰਦਰਾਂ ਕਿਲੋਮੀਟਰ ਕਰਮੂ ਵਾਲੇ ਤੱਕ ਇਹ ਸਾਰੀ ਜਨਤਾ ਹੀ ਬੈਠੀ ਆ। ਵੇ ਜੀ ਅੱਗੇ ਇਹਨਾਂ ਨਾਲ ਪਾਣੀ ਹੋ ਗਿਆ ਹੁਣੇ, ਅੱਜ ਇੱਕ ਦੋ ਘੰਟਿਆਂ 'ਚ ਹੀ ਹੋਇਆ ਤੇ ਬੰਨ ਟੁੱਟਣ ਜੀ ਹੋਇਆ ਹੁਣ। ਹੁਣ ਬਾਬਾ ਜੀ ਕਿੱਧਰ ਕਰਾਂਗੇ ਆਪਦੇ ਉੱਚੇ ਨੀਵੇਂ ਥਾਂ, ਸਾਡਾ ਟਿਕਾਣਾ ਹੀ ਕੋਈ ਨਹੀਂ ਹੋਰ, ਤੇ ਜੇ ਪਾਣੀ ਕੱਢ ਦੇਣ ਸਾਡਾ ਬਚਾਅ ਹੋ ਸਕਦਾ, ਤੇ ਨਹੀਂ ਤੇ ਡੁੱਬੇ ਰਹਿ ਗਏ ਅਸੀਂ। ਜਾਵਾਂ ਕਿੱਧਰ, ਮਾਲ ਡੰਗਰ ਸਾਡਾ, ਪਰਿਵਾਰ ਸਾਡਾ, ਅਸੀਂ ਕਿੱਥੇ ਛੱਡ ਕੇ ਜਾਵਾਂ?
ਕੋਈ ਪ੍ਰਬੰਧ ਕੀਤੇ ਗਏ ਇਹਨਾਂ ਪ੍ਰਸ਼ਾਸਨ ਤੋਂ ਤੁਹਾਡੇ ਰਹਿਣ ਸਹਿਣ ਦਾ? ਕੋਈ
ਨਹੀਂ ਅਜੇ। ਆਹ ਰਾਣਾ ਵਿਚਾਰਾ ਆਇਆ ਅੱਜ, ਮਾੜਾ ਚੰਗਾ ਆਏ ਆ ਕੋਈ, ਨਹੀਂ ਤੇ ਕੋਈ ਇੱਥੇ ਸਾਡੇ ਕੋਲ ਨਹੀਂ ਬਹੁਤ।
ਰਾਣਾ ਇੰਦਰ ਪ੍ਰਤਾਪ ਸਿੰਘ ਵਿਧਾਇਕ ਨੇ, ਨਵਤੇਜ ਸਿੰਘ ਚੀਮਾ ਕਾਂਗਰਸੀ ਨੇ, ਉਸ ਤੋਂ ਬਾਅਦ ਸੱਜਣ ਸਿੰਘ ਚੀਮਾ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨੇ।
ਪੁੱਛਦਾ ਨਹੀਂ ਕਿਸੇ ਨੂੰ ਜਨਾਬ, ਜਿਹੜਾ ਆਪਣਾ ਆਮ ਪਾਰਟੀ ਵਾਲਾ ਤੇ ਪੁੱਛਦਾ ਕਿਸੇ ਨੂੰ ਨਹੀਂ, ਨਾ ਆਉਂਦਾ ਕਿਤੇ ਆ ਗਿਆ ਜਦੋਂ ਵੋਟਾਂ ਲੈਣੀਆਂ ਫੇਰਾ ਮਾਰ ਗਿਆ, ਨਹੀਂ ਤੇ ਕਿਹਾ ਜਾਓ। ਆਪਣੇ ਨੂੰ ਰਾਣੇ ਦੇ ਮੁੰਡੇ ਨੂੰ, ਇਹ ਆਪਣੇ ਨੂੰ ਚਲੋ ਮੰਤਰੀ ਸਾਡੇ ਉਹਨੇ ਬੜੀ ਮਿਹਨਤ ਕੀਤੀ, ਹੁਣ ਵੀ ਕੀਤੀ, ਤੇਜ ਚੀਮਾ ਵੀ ਅੱਜ ਆਇਆ ਆਂਦੇ, ਮੈਂ ਵੀ ਮਿਲਿਆ ਨਹੀਂ ਮੈਨੂੰ, ਆਂਦੇ ਆਇਆ ਉਹ ਵੀ।
ਮੈਨੂੰ ਸਮਰਥਕ ਲੱਗਦੇ ਰਾਣੇ ਦੇ, ਰਾਣੇ ਦੇ ਸਮਰਥਕ ਲੱਗਦੇ ਆ?
ਨਹੀਂ ਜੀ, ਸਾਨੂੰ ਸਾਰੇ ਇੱਕੋ ਜਿਹੇ ਆ, ਅਸੀਂ ਪਹਿਲਾਂ ਸੱਚੀ ਗੱਲ ਕਰਨ ਤੇ ਬੀਬੀ ਦੇ ਹੀ ਆ। ਬਹੁਤ ਜ਼ਿਆਦਾ ਜੀ, ਇਹ ਤੇ ਉਹ ਡੁੱਬ ਦਾਲੇ ਦਾਲੇ ਵਿੱਚ ਸਾਰਾ ਫਸਲ ਡੁੱਬ ਜਾਣਾ, ਇੱਕ ਪੱਲੇ ਨਹੀਂ ਰਹਿਣਾ ਜ਼ਿਮੀਂਦਾਰ ਦੇ ਕੱਖ। ਪੰਜ ਪੰਜ ਫੁੱਟ ਮਿੱਟੀ ਪਈ ਰੇਤੋਂ, ਸਰਕਾਰ ਕੱਢਣ ਨਹੀਂ ਦਿੰਦੀ, ਜੇ ਇੱਥੋਂ ਤੱਕ ਕੱਢ ਕੇ ਲਿਆਉਂਦੇ ਤੇ ਪੁਲਿਸ ਫੜ ਲੈਂਦੀ ਆ। ਘਰੇ ਹੀ ਆ, ਕਿੱਧਰ ਜਾਈਏ, ਹੋਰ ਕੋਈ ਟਿਕਾਣਾ ਹੀ ਨਹੀਂ ਸਾਡਾ, ਟਿਕਾਣਾ ਹੋਵੇ ਤੇ ਕਿਤੇ ਜਾਈਏ ਨਾ।
ਪੰਜਾਬ ਦੇ ਸ਼੍ਰੀਲੰਕਾ ਦੀ ਗੱਲ ਕਰਨ ਜਾ ਰਹੇ ਹਾਂ, ਪੰਜਾਬ ਦਾ ਸ਼੍ਰੀਲੰਕਾ ਯਾਨੀ ਕਿ ਪਿੰਡ ਮੰਡ ਬਾਊਪੁਰ। ਮੰਡ ਬਾਊਪੁਰ ਦੇ ਵਿੱਚ ਤਕਰੀਬਨ ਜਿਹੜੇ ਸੋਲਾਂ ਪਿੰਡ ਨੇ ਉਹ ਦੋ ਹਜ਼ਾਰ ਤੋਂ ਵੱਧ ਦੀ ਆਬਾਦੀ ਹੈ ਔਰ ਤਿੰਨ ਹਜ਼ਾਰ ਦੇ ਕਰੀਬ ਏਕੜ ਜਿਹੜੀ ਫਸਲ ਹੈ। ਦਰਿਆ ਬਿਆਸ ਦੇ ਵਿੱਚ ਬਿਲਕੁਲ ਵਿੱਚੋਂ ਵਿੱਚ ਇਹ ਪੈਂਦਾ ਹੈ, ਸੁਲਤਾਨਪੁਰ ਦਾ ਇਲਾਕਾ ਹੈ।
ਅੱਜ ਸਵੇਰੇ ਇੱਥੇ ਕਿਸਾਨਾਂ ਵੱਲੋਂ ਲਗਾਇਆ ਜਿਹੜਾ ਆਰਜੀ ਬੰਨ ਹੈ, ਉਹ ਟੁੱਟ ਜਾਂਦਾ ਹੈ। ਆਰਜੀ ਬੰਨ ਟੁੱਟਣ ਦੇ ਨਾਲ ਇਹ ਪੂਰਾ ਏਰੀਆ ਪ੍ਰਭਾਵਿਤ ਹੁੰਦਾ ਹੈ। ਲੋਕਾਂ ਵੱਲੋਂ ਜਿਹੜੀ ਗੱਲ ਕੀਤੀ ਜਾਵੇ ਤਾਂ ਲੋਕਾਂ ਵੱਲੋਂ ਆਪਣੇ ਜਿਹੜੇ ਘਰਾਂ ਨੂੰ ਛੱਡ ਕੇ ਜਾਣਾ ਸ਼ੁਰੂ ਕੀਤਾ ਅੱਗੇ, ਮਤਲਬ ਸੁਰੱਖਿਅਤ ਥਾਵਾਂ ਤੇ ਜਾਣਾ ਜਿਹੜਾ ਸ਼ੁਰੂ ਕੀਤਾ ਜਾ ਜਾ ਰਿਹਾ ਹੈ। ਹੁਣ ਜੇ ਸਾਈਡ ਦੀ ਗੱਲ ਕੀਤੀ ਜਾਵੇ ਤਾਂ ਇਸ ਸਾਈਡ ਦੇ ਉੱਪਰ ਤੁਹਾਨੂੰ ਥੋੜ੍ਹਾ ਥੋੜ੍ਹਾ ਪਾਣੀ ਨਜ਼ਰ ਆਏਗਾ, ਕਿਉਂਕਿ ਜੋ ਸਵੇਰੇ ਦਰਿਆ ਦਾ ਬੰਨ ਜੋ ਟੁੱਟਿਆ ਤਾਂ ਉਸ ਤੋਂ ਬਾਅਦ ਇਹ ਥੋੜ੍ਹਾ ਥੋੜ੍ਹਾ ਪਾਣੀ ਨਜ਼ਰ ਆ ਰਿਹਾ ਹੈ। ਔਰ ਇਸ ਤੋਂ ਬਾਅਦ ਹੀ ਜੇ ਗੱਲ ਕੀਤੀ ਜਾਵੇ, ਜਿਵੇਂ ਥੋੜ੍ਹਾ ਥੋੜ੍ਹਾ ਪਾਣੀ ਤੁਸੀਂ ਦੇਖ ਰਹੇ ਹੋ, ਤਾਂ ਇਹ ਪਾਣੀ ਜਿਹੜਾ ਕੱਲ੍ਹ ਤੱਕ ਕਾਫੀ ਹੱਦ ਤੱਕ ਵਧੇਗਾ। ਜੋ ਫਸਲਾਂ ਨੇ ਉਹ ਡੁੱਬ ਜਾਣਗੀਆਂ। ਉਹ ਲੋਕ ਜਿਹੜੇ ਨੇ ਉਹ ਆਪਣੇ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾ ਰਹੇ ਨੇ। ਦੋ ਹਜ਼ਾਰ ਤੇਈ ਤੇਈ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੋਂ ਕੁਝ ਦੂਰੀ ਦੇ ਉੱਪਰ ਬੰਨ ਟੁੱਟਿਆ ਸੀ ਔਰ ਕਈ ਦਿਨ ਜਿਹੜਾ ਇੱਥੇ ਪਾਣੀ ਜਮ੍ਹਾਂ ਰਿਹਾ। ਔਰ ਉਸ ਤੋਂ ਬਾਅਦ ਜਿਹੜੀ ਬਰਬਾਦੀ ਦੀ ਗੱਲ ਕੀਤੀ ਜਾਵੇ ਤਾਂ ਰੇਤਾ ਪਹਿਲਾਂ ਇਹ ਜਿੱਥੇ ਪਾਣੀ ਨੇ ਮਾਰ ਮਾਰੀ, ਉਸ ਤੋਂ ਬਾਅਦ ਫਸਲਾਂ ਦੇ ਉੱਪਰ ਰੇਤਾ ਜੰਮ ਗਈ। ਤਾਂ ਦੋ ਹਜ਼ਾਰ ਚੌਵੀ ਤੱਕ ਇਹ ਲੋਕ ਜਿਹੜੇ ਆ, ਆਪਾਂ ਕਹਿ ਲਈਏ ਤਾਂ ਦੋ ਹਜ਼ਾਰ ਚੌਵੀ ਤੱਕ ਵੀ ਇਹ ਲੋਕ ਜਿਹੜੇ ਇਸ ਚੀਜ਼ ਤੋਂ ਪ੍ਰਭਾਵਿਤ ਰਹੇ। ਉਹ ਦੋ ਹਜ਼ਾਰ ਪੱਚੀ ਵਿੱਚ ਦੁਬਾਰਾ ਪਾਣੀ ਆਉਂਦਾ ਹੈ। ਤੇ ਗੱਲ ਕਰ ਲੈਂਦੇ ਇੱਥੋਂ ਪਿੰਡ ਵਾਸੀ। ਬਾਪੂ ਜੀ, ਇੱਥੋਂ ਰਹਿਣ ਵਾਲੇ ਹੋ?
ਰਹਿਣ ਵਾਲੇ ਜੀ ਅਸੀਂ ਸੱਠ ਸਾਲ ਦੇ, ਸੱਠ ਸੱਤਰ ਸਾਲ ਹੋ ਗਏ ਇੱਥੇ ਦੀ ਵਾਦੀ ਜੰਗਲ ਪੁੱਟਿਆ ਪੈਲੀ ਏ।
ਹੂੰ ਹਾਂਜੀ।
ਇਹ ਅੱਗੇ ਜਦੋਂ ਪਿਛਲਾ ਹੜ੍ਹ ਆਇਆ ਉਦੋਂ ਤੇ ਸਾਡੇ ਕੋਠੀਆਂ ਵੀ ਤੇ ਤੀਹ ਤੀਹ ਫੁੱਟ ਪਾਣੀ ਉਦੋਂ ਪਾੜਾ ਪਾਇਆ ਦਰਿਆ ਨੇ, ਉਦੋਂ ਵੀ ਬਰਬਾਦ ਕਰਤਾ ਸਾਨੂੰ।
ਜੀ। ਹੂੰ
ਤੇ ਆਹ ਰਹਿੰਦਾ ਜਿਹੜਾ ਹੁਣ ਵੀ ਅੱਠ ਦਸ ਦਿਨ ਹੋ ਗਏ ਸਾਡੀ ਪੈਲੀ ਬੰਨੋਂ ਪਾਰ ਵੀ ਦਰਿਆ 'ਚ ਵੀ ਆ। ਉੱਥੇ ਖਰਚੇ ਬਹੁਤ ਕੀਤੇ, ਛੇ ਛੇ ਹਜ਼ਾਰ ਰੁਪਈਆ ਲਵਾਈ ਦਿੱਤੀ ਆ, ਉੱਥੇ ਵੀ ਸਾਡੇ ਪੱਲੇ ਕੁਛ ਨਹੀਂ, ਇਹੋ ਡੁੱਬ ਗਏ ਆ ਵਿੱਚ।
ਜਿਹੜਾ ਜਿਹੜਾ ਬੰਨ ਟੁੱਟਿਆ ਉਹ ਆਰਜੀ ਸੀ ਨਾ ਕਿਸਾਨਾਂ ਵੱਲੋਂ ਲਾਇਆ ਪਿਆ?
ਆਰਜੀ ਆ, ਵਿੱਚ ਸਰਕਾਰ ਨੇ ਵੀ ਪੱਥਰ ਲਾਇਆ, ਸਰਕਾਰ ਨੇ ਵੀ ਨਾਲ ਲਾਇਆ ਵਾ। ਉਹ ਜਿਹੜਾ ਮੂੰਹ ਆ ਉਹ ਸਰਕਾਰ ਨੇ ਹੁਣ ਪੱਥਰ ਲਾਇਆ ਉੱਥੇ, ਪਰ ਸਰਕਾਰ ਆਉਂਦੀ ਨਹੀਂ। ਜਦੋਂ ਪਹਿਲਾਂ ਹੁੰਦੀ ਕਾਂਗਰਸ ਦੀ ਸਰਕਾਰ, ਕੈਪਟਨ ਹੁੰਦਾ, ਉਦੋਂ ਪਾਣੀ ਕੋਈ ਇਹ ਪਾਣੀ ਗਾਂਹ ਦਰਿਆਵਾਂ ਵਿੱਚ ਦੀ ਕੱਢੀ ਜਾਂਦੇ ਸੀ। ਸੌ ਬੰਦੇ ਨੇ ਧਰਨਾ ਲਾਇਆ ਰਿਕੀ, ਉਹਨਾਂ ਪਾਣੀ ਨਹੀਂ ਲੰਘਣ ਤਾਂ ਗਾੜੀ ਮਾਲ ਚਰਨ ਦੇ ਆ, ਅਸੀਂ ਬਰੇਤਿਆਂ 'ਚ ਉਧਰ ਉਹ ਆਂਦੇ ਵੀ ਅਸੀਂ ਪਾਣੀ ਨਹੀਂ ਗਾ ਛੱਡਣਾ। ਜੇ ਪਾਣੀ ਥੋੜਾ ਥੋੜਾ ਦੋ ਦਰ ਵੀ ਥੋੜੇ ਥੋੜੇ ਛੱਡੀ ਜਾਣ ਤੇ ਸਾਡਾ ਅਸੀਂ ਬਚੇ ਰਹਿਣਾ।
ਅੱਛਾ, ਇਹ ਦੱਸੋ ਜਿਹੜਾ ਬੰਨ ਜਿਹੜਾ ਸਵੇਰੇ ਟੁੱਟ ਗਿਆ, ਹੁਣ ਕਿੰਨੇ ਕੁ ਲੋਕ ਜਿਹੜੇ ਇੱਥੇ ਅੰਦਰ ਜਿਹੜੇ ਆਪਣੇ ਆਬਾਦੀ ਕੀ ਆ?
ਹਾਂ, ਇਹ ਵਾਦੀ ਬਾਬਾ ਜੀ ਇੱਥੇ ਚੌਦਾਂ ਪੰਦਰਾਂ ਪਿੰਡ ਆ ਅਸੀਂ ਇਸ ਵਾਦੀ ਦੇ ਵਿੱਚ, ਚੌਦਾਂ ਪੰਦਰਾਂ ਕਿਲੋਮੀਟਰ ਕਰਮੂ ਵਾਲੇ ਤੱਕ ਇਹ ਸਾਰੀ ਜਨਤਾ ਹੀ ਬੈਠੀ ਆ ਵਿੱਚ।
ਜੀ।
ਹਾਂ,
ਨਹੀਂ, ਆਪਾਂ ਤਕਰੀਬਨ ਦੋ ਹਜ਼ਾਰ ਲੋਕ ਹੈਗੇ
ਨਹੀਂ ਜ਼ਿਆਦੇ ਆ ਗਏ, ਦੋ ਹਜ਼ਾਰ ਤੇ ਕੁਛ ਵੀ ਨਹੀਂ ਗੇ, ਇਹ ਜ਼ਿਆਦੇ ਆ।
ਜੀ। ਓਕੇ
ਇਹ ਤਾਂ ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਬੰਦਾ ਆਉਣਾ ਇੱਥੇ, ਇਹਦੇ ਵਿੱਚ ਰਹਿੰਦਾ ਹੋਇਆ ਸਾਰੇ ਲਾਗੇ ਲਾਗੇ ਪਿੰਡਾਂ 'ਚ।
ਹਾਂ, ਜਾਣਿਆ ਪਿੰਡ ਬੜੇ ਆ ਵੇ ਸੰਘਰੇ ਪਿੰਡ
ਹਾਂ, ਚਾਰ ਪੰਜ ਪਿੰਡ ਵਾ ਲਾਗੇ ਲਾਗੇ ਤੇ ਮਾੜਾ ਕੰਮ ਆ ਇਹ, ਸਰਕਾਰ ਨੂੰ ਚਾਹੀਦਾ।
ਜੀ। ਅੱਛਾ, ਜਿੱਦਾਂ ਹੁਣ ਆਪਾਂ ਦੇਖ ਰਹੇ ਇੱਥੇ ਪਾਣੀ ਥੋੜਾ ਵਾ ਤੇ ਇਸ ਤੋਂ ਅੱਗੇ
ਇਹਦੇ ਲਾਂਭੂ ਆ ਨਾ ਵਿਚਾਰਿਆਂ ਨੂੰ ਪਤਾ ਨਹੀਂ। ਸਾਨੂੰ ਤੇ ਬਾਬਾ ਜੀ ਸੱਠ ਸਾਲ ਹੋ ਗਏ ਮੈਂ ਜੰਮਿਆ ਪਲਿਆ ਇੱਥੇ, ਜੰਗਲ ਪੁੱਟਿਆ। ਇੱਥੇ ਪਿੰਡ ਪੰਦਰਾਂ ਸੋਲਾਂ ਪਿੰਡ ਵਾ ਜਿਹੜੇ ਵਿੱਚ ਅਸੀਂ ਬੈਠੇ ਆ।
ਮੈਂ ਮੈਂ ਜਾਣੋ ਨਾ, ਜਿੱਦਾਂ ਇੱਥੇ ਹੁਣ ਪਾਣੀ ਇਸ ਟਾਈਮ ਥੋੜਾ ਨਜ਼ਰ ਆ ਰਿਹਾ, ਇਸ ਤੋਂ ਅੱਗੇ ਕਿੰਨਾ ਪਾਣੀ ਹੈ? ਕੋਈ ਪਿੰਡ
ਅੱਗੇ ਬਹੁਤ ਆ ਜੀ, ਅੱਗੇ ਇਹਨਾਂ ਨਾਲ ਪਾਣੀ ਹੋ ਗਿਆ ਹੁਣੇ। ਅੱਜ ਇੱਕ ਦੋ ਘੰਟਿਆਂ 'ਚ ਹੀ ਹੋਇਆ ਤੇ ਬੰਨ ਟੁੱਟਣ 'ਚ ਹੀ ਹੋਇਆ ਹੁਣ ਇਹਨਾਂ।
ਕੱਲ ਤੱਕ ਕੱਲ ਤੱਕ ਹਾਲਾਤ ਹੋਰ ਮਾੜੇ ਹੋ ਜਾਣੇ ਨਾ।
ਬਹੁਤ ਜ਼ਿਆਦਾ ਜੀ, ਇਹ ਤੇ ਉਹ ਡੁੱਬ ਦਾਲੇ ਦਾਲੇ ਹੋ ਗਿਆ ਜਵਾ ਸਾਰਾ ਫਸਲ ਡੁੱਬ ਜਾਣਾ, ਇੱਕ ਪੱਲੇ ਨਹੀਂ ਰਹਿਣਾ ਜ਼ਿਮੀਂਦਾਰ ਦੇ ਕੱਖ ਵੀ।
ਅੱਛਾ ਬਾਬਾ ਜੀ, ਅ, ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਇਆ ਸੀ ਪਿਛਲੀ ਵਾਰ ਨਾ, ਉਸ ਤੋਂ ਬਾਅਦ ਮੈਂ ਦੇਖ ਰਿਹਾ ਸੀ ਚਲੋ ਫਸਲਾਂ ਤਾਂ ਉਹ ਜਿਹੜੇ ਪਾਣੀ ਨੇ ਬਰਬਾਦ ਕਰਨੀਆਂ ਉਹ ਉਹ ਤਾਂ ਉਹ ਤਾਂ ਹੋਣੀਆਂ ਹੀ ਸੀਗੀਆਂ, ਲੇਕਿਨ ਜੇ ਉਸ ਤੋਂ ਬਾਅਦ ਮਿੱਟੀ ਦੇ ਨਾਲ ਰੇਤਾ ਭਰ ਗਈ ਤਾਂ ਦੋ ਹਜ਼ਾਰ ਚੌਵੀ ਫਸਲ ਲੱਗ ਗਈ ਸੀ।
ਹਾਂ, ਬਰਬਾਦ ਕਰਤੀਆਂ। ਹਾਂ, ਨਹੀਂ ਬਾਬਾ ਜੀ, ਅਜੇ ਆਣ ਕੇ ਹੁਣ ਹੀ ਆਵੇ ਰੇਤੋ ਵਾਲੀਆਂ ਸਕੂਲ ਲਾਗੇ ਪੈਲੀ ਸਾਡੀ ਆਪਦੀ ਮੇਰੀ ਖੁਦ ਆ, ਪੰਜ ਪੰਜ ਫੁੱਟ ਮਿੱਟੀ ਪਈ ਰੇਤੋ, ਸਰਕਾਰ ਕੱਢਣ ਨਹੀਂ ਦਿੰਦੀ, ਜੇ ਇੱਥੋਂ ਤੱਕ ਕੱਢ ਕੇ ਲਿਆਉਣੇ ਤੇ ਪੁਲਿਸ ਫੜ ਲੈਂਦੀ ਆ। ਉਹ ਤੇ ਬਰਬਾਦ ਅਸੀਂ ਤੇ ਕੋਈ ਬੰਨ ਤੇ ਪਾਤੀ, ਕੋਈ ਇਸ ਤਰ੍ਹਾਂ ਜਾਣਿਆ ਥੋੜੀ ਥੋੜੀ ਕਰਕੇ ਅਜੇ ਪੈਲੀਆਂ ਪਈਆਂ ਸਾਡੀਆਂ ਉਤਰਾਂ ਹੀ।
ਤੇ ਹੁਣ ਜਿਹੜੇ ਲੋਕ ਆ ਇੱਥੋਂ ਆਪਣੇ ਘਰਾਂ ਦੇ ਵਿੱਚ ਹੀ ਰਹਿ ਰਹੇ ਆ ਜਾਂ ਬਾਹਰ ਨਿਕਲ ਰਹੇ ਆ?
ਅਜੇ ਬਾਬਾ ਜੀ ਘਰੇ ਹੀ ਆ, ਕਿੱਧਰ ਜਾਈਏ, ਹੋਰ ਕੋਈ ਟਿਕਾਣਾ ਹੀ ਨਹੀਂ ਸਾਡਾ। ਟਿਕਾਣਾ ਹੋਵੇ ਤੇ ਕਿਤੇ ਜਾਈਏ ਨਾ।
ਪਰ ਬੱਚਿਆਂ ਨੂੰ ਤਾਂ ਕੱਢਣਾ ਪਊਗਾ ਆਪਾਂ ਨੂੰ। ਇਹ ਵੀ ਜਾਣੋ ਨਾ, ਦੋ ਹਜ਼ਾਰ ਤੇਈ ਦੇ ਵਿੱਚ ਦੋ ਬੱਚੇ ਡੁੱਬ ਕੇ ਮਰ ਗਏ ਸੀ।
ਬੱਚੇ ਉਹ ਤੇ ਸਾਡੇ ਆਪਦੇ ਬੱਚੇ ਹੀ ਮਰੇ ਸੀ ਜਦੋਂ ਆ ਬੰਨ ਵੱਜਾ, ਤੇ ਉਹ ਵੀ ਬਾਬਾ ਜੀ ਇਹ ਸਰਕਾਰਾਂ ਦੇ ਕੰਮ ਆ।
ਹਾਂਜੀ।
ਜੇ ਪਾਣੀ ਗਾਂਹ ਕੱਢੀ ਜਾਣ ਤੇ ਨਿੱਕੇ ਨਿੱਕੇ ਬੱਚੇ ਨੂੰ ਮਸੂਮ ਨੂੰ ਕੀ ਪਤਾ ਪਾਣੀ ਕਿੰਨਾ ਕਿੰਨਾ ਨਹੀਂ।
ਨਹੀਂ, ਮੈਂ ਇਹ ਗੱਲ ਕਰ ਰਿਹਾ ਨਾ ਕਿ ਜੇ ਹੁਣ ਆਪਾਂ ਗੱਲ ਕੀਤੀ ਜਾਵੇ, ਹੁਣ ਪਾਣੀ ਆ ਗਿਆ, ਹੁਣ ਵੀ ਬੱਚੇ ਆਪਾਂ ਸੁਰੱਖਿਅਤ ਕਰਨੇ ਪੈਣਗੇ
ਹੁਣ ਬਾਬਾ ਜੀ ਕਿੱਧਰ ਕਰਾਂਗੇ, ਆਪਦੇ ਉੱਚੇ ਨੀਵੇਂ ਥਾਂ ਸਾਡਾ ਟਿਕਾਣਾ ਹੀ ਕੋਈ ਨਹੀਂ ਹੋਰ, ਤੇ ਜੇ ਤੇ ਪਾਣੀ ਕੱਢ ਦੇਣ ਸਾਡਾ ਬਚਾਅ ਹੋ ਸਕਦਾ, ਤੇ ਨਹੀਂ ਤੇ ਡੁੱਬੇ ਰਹਿ ਗਏ ਅਸੀਂ। ਜਾਵਾਂਗੇ ਕਿੱਧਰ, ਮਾਲ ਡੰਗਰ ਸਾਡਾ, ਪਰਿਵਾਰ ਸਾਡਾ, ਅਸੀਂ ਕਿੱਥੇ ਛੱਡ ਕੇ ਜਾਵਾਂਗੇ?
ਜੀ। ਤੇ ਕੋਈ ਪ੍ਰਬੰਧ ਕੀਤੇ ਗਏ ਇਹਨਾਂ ਪ੍ਰਸ਼ਾਸਨ ਵੱਲੋਂ ਤੁਹਾਡੇ ਰਹਿਣ ਸਹਿਣ ਦੇ?
ਕੋਈ ਵੀ ਨਹੀਂ ਜੀ, ਕੋਈ ਵੀ ਨਹੀਂ।
ਕੋਈ
ਅਜੇ ਆਹ ਹੁਣ ਰਾਣਾ ਵਿਚਾਰਾ ਆਇਆ ਅੱਜ, ਮਾੜਾ ਚੰਗਾ ਆਏ ਆ ਕੋਈ, ਨਹੀਂ ਤੇ ਕੋਈ ਇੱਥੇ ਸਾਡੇ ਕੋਲ ਨਹੀਂ ਬੋੜਦਾ ਕੋਈ।
ਲੋਕਲ ਆਗੂ ਕਿਹੜਾ ਜਿਹੜਾ ਤੁਹਾਡੇ ਅ, ਮਦਦ ਕਰ ਰਿਹਾ, ਕੋਈ ਤੁਹਾਡੇ ਅ, ਪੁੱਛਗਿੱਛ ਕਰਨ ਆਇਓ?
ਸਾਡੇ ਜੀ ਬਾਬਾ ਲੱਖਾ ਹੋਈ ਅਜੇ ਤੇ ਮੈਂ ਤੇ ਕਰ ਰਿਹਾ, ਤੇ ਅੱਗੇ ਵੀ ਰਾਣੇ ਕੀਤੀ ਸੀ, ਨਹੀਂ ਤੇ ਕੋਈ ਅਜੇ ਤੱਕ ਸਾਡਾ ਕੋਈ ਵਾਰਸ ਹੀ ਨਹੀਂ ਗਾ ਬਣਿਆ
ਜਿਵੇਂ ਆਪਾਂ ਗੱਲ ਕਰਦੇ ਇੱਥੇ ਲੀਡਰ ਨੇ ਅ, ਅ, ਰਾਣਾ ਰਾਣਾ ਇੰਦਰ ਪ੍ਰਤਾਪ ਸਿੰਘ ਵਿਧਾਇਕ ਨੇ, ਅ, ਨਵਤੇਜ ਸਿੰਘ ਚੀਮਾ ਕਾਂਗਰਸੀ ਨੇ, ਉਸ ਤੋਂ ਬਾਅਦ ਸੱਜਣ ਸਿੰਘ ਚੀਮਾ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨੇ।
ਆਮ ਪਾਰਟੀ ਦੇ। ਹਾਂ ਹਾਂ, ਉਹ ਤੇ ਪੁੱਛਦਾ ਨਹੀਂ ਕਿਸੇ ਨੂੰ ਜਨਾਬ, ਜਿਹੜਾ ਆਪਣਾ ਆਮ ਪਾਰਟੀ ਵਾਲਾ ਤੇ ਪੁੱਛਦਾ ਹੀ ਕਿਸੇ ਨੂੰ ਨਹੀਂ, ਤੇ ਨਾ ਆਉਂਦਾ ਕਿਤੇ ਆ ਗਿਆ ਜਦੋਂ ਵੋਟਾਂ ਲੈਣੀਆਂ ਫੇਰਾ ਮਾਰ ਗਿਆ, ਨਹੀਂ ਤੇ ਗਾਂਹ ਜਾਓ।
ਠੀਕ ਹੈ,
ਇਹਨਾਂ ਨੂੰ ਦਰਦ ਵਾ ਆਪਣੇ ਨੂੰ, ਰਾਣੇ ਦੇ ਮੁੰਡੇ ਨੂੰ, ਇਹ ਆਪਣੇ ਨੂੰ। ਚਲੋ ਮੰਤਰੀ ਸਾਡੇ ਉਹਨੇ ਬੜੀ ਮਿਹਨਤ ਕੀਤੀ, ਹੁਣ ਵੀ ਕੀਤੀ, ਤੇਜ ਚੀਮਾ ਵੀ ਅੱਜ ਆਇਆ ਆਂਦੇ ਆ, ਮੇਰੇ ਵੀ ਮਿਲਿਆ ਨਹੀਂ ਮੈਨੂੰ, ਆਂਦੇ ਆਇਆ ਉਹ ਵੀ।
ਤੁਸੀਂ ਮੈਨੂੰ ਸਮਰਥਕ ਲੱਗਦੇ ਰਾਣੇ ਦੇ?
ਹੈਂ?
ਰਾਣੇ ਦੇ ਸਮਰਥਕ ਲੱਗਦੇ ਆ?
ਨਹੀਂ ਨਹੀਂ, ਸਾਨੂੰ ਸਾਰੇ ਇੱਕੋ ਜਿਹੇ ਆ। ਅਸੀਂ ਪਹਿਲੋਂ ਸੱਚੀ ਗੱਲ ਕਰਨ ਤੇ ਬੀਬੀ ਦੇ ਹੀ ਆ, ਮੁੜ ਕੇ ਤੇਜ ਚੀਮੇ ਨੇ ਬੜਾ ਕੰਮ ਕੀਤਾ ਸਾਡੇ ਆ ਪੁਲ ਬੰਨ ਤੇ, ਧੋਣੇ ਨੇ ਇਹ ਕੰਮ ਕਰੀ ਜਾਂਦਾ, ਸਾਡੇ ਸਾਰੇ ਏਕਤੇ ਹੀ ਆ, ਸਰਬੱਤਣ ਨਹੀਂ, ਅਸੀਂ ਸਾਰੇ ਏਕਤੇ, ਜਿਹੜਾ ਚੰਗਾ ਕੰਮ ਕਰੂ ਉਹਦੇ ਨਾਲ ਹੀ ਆ।
ਅੱਛਾ, ਹੁਣ ਇਹ ਦੱਸੋ ਮੈਨੂੰ, ਜਿੱਦਾਂ ਆਪਾਂ ਗੱਲ ਕਰਦੇ ਹਾਂ ਕਿ ਬਾਊਪੁਰ ਅ, ਪਿੰਡ ਵੀ ਵਿੱਚ ਆ ਗਿਆ, ਹੋਰ ਘਰ ਜਿਹੜੇ ਵਿੱਚ ਆ ਗਏ, ਤਾਂ ਕੀ ਰੋਟੀ ਪਾਣੀ ਪੱਕਣ ਦੇ ਇੰਤਜ਼ਾਮ ਹੈਗੇ ਜਾਂ ਬਸ?
ਉਹਦੇ ਬਾਬਾ ਜੀ ਹੁਣ ਆਪਦਾ ਲਾਵਾਂਗੇ ਆਟਾ ਉਟਾ ਪਿਆ ਕੇ ਆਪਦਾ, ਕੋਈ ਬਾਬੇ ਕਰਦੇ ਆ, ਕੋਈ ਕੋਈ ਕਰਦੇ ਆ।
ਪਰਵਾਹ ਨਾ ਕਰੀ
ਹਾਂ,
ਹੂੰ, ਅੱਛਾ ਜੀ,
ਜੱਟਾ ਤੂੰ ਲੈ, ਵਾਧੂ।
ਵਧੀਆ।
ਹਾਂਜੀ ਹਾਂਜੀ।
ਤੁਸੀਂ ਵੀ ਇੱਥੋਂ ਰਹਿਣ ਵਾਲੇ ਹੋ?
ਨਹੀਂ ਇਹ ਤੇ ਇੱਧਰ ਤਾਂ ਆਪਣੇ ਆ।
ਨਹੀਂ, ਮੈਂ ਨਾਲ ਦੇ ਪਿੰਡ।
ਓਕੇ। ਤੇ ਕੀ ਅ, ਦੇਖਿਆ ਤੁਸੀਂ ਹਾਲਾਤ ਕਿੱਦਾਂ ਦੇ ਨੇ ਇੱਥੇ ਹੁਣ?
ਹਾਂਜੀ,
ਮੰਨ ਲਓ ਪਾਣੀ ਅ, ਸਵੇਰੇ ਬੰਨ ਟੁੱਟਾ, ਇੱਥੇ ਪਾਣੀ ਅ, ਲ- ਅ, ਸੜਕਾਂ ਤੇ ਫਿਰਨ ਲੱਗ ਪਿਆ।
ਇਹ ਦੋ ਘੰਟਿਆਂ ਹੀ ਆਇਆ ਜੀ ਹੁਣ,
ਦੋ ਘੰਟਿਆਂ 'ਚ ਪਾਣੀ ਆਇਆ ਜੀ।
ਜੀ।
ਦੋ ਘੰਟਿਆਂ ਹੀ ਆਇਆ, ਮੈਂ ਹੁਣੇ ਗਿਆ, ਹੁਣੇ ਆ ਗਿਆ, ਇੱਥੇ ਆ ਗਿਆ।
ਹਾਂਜੀ, ਬੰਦੇ ਬਹੁਤ ਵਧੀਆ ਵਾ ਇੱਥੋਂ ਦੇ ਲੋਕ, ਇਤਫਾਕ ਆ, ਵਧੀਆ ਰੋਟੀ ਖਾਂਦੀ ਆ।
ਹੂੰ,
ਤੇ ਪਰ ਇਹ ਆ ਵੀ ਆ ਪਾਣੀ ਦੀਆਂ ਮਾਰਾਂ ਥੱਲੇ, ਹਰ ਸਾਲ ਪਾਣੀ ਦੀ ਮਾਰ ਥੱਲੇ ਆਣ ਕੇ ਗੌਰਮੈਂਟਾਂ ਨੂੰ ਇਹਨਾਂ ਦਾ ਪਤਾ ਲੈਣਾ ਚਾਹੀਦਾ, ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਹੈ।
ਹਰ ਸਾਲ ਆ ਜਾਂਦੇ ਆ ਨਾ। ਜੀ।
ਹਾਂਜੀ।
ਦੇਖੋ, ਇਹਨਾਂ ਨੇ ਦੱਸਿਆ ਕਿ ਜਿਹੜੇ ਲੋਕ ਨੇ ਇੱਥੇ ਵਸਦੇ ਨੇ, ਵੈਸੇ ਮੈਨੂੰ ਲੱਗ ਰਿਹਾ ਸੀ ਕਿ ਦੋ ਹਜ਼ਾਰ ਦੀ ਆਬਾਦੀ ਹੋਣੀ ਆ, ਲੇਕਿਨ ਇਹਨਾਂ ਦੱਸਣ ਮੁਤਾਬਕ ਜਿਹੜੀ ਆਬਾਦੀ ਆ ਉਹ ਕਾਫੀ ਵੱਧ ਹੈਗੀ ਆ ਔਰ ਸੋਲਾਂ ਪਿੰਡ ਦੇ ਜਿਹੜੇ ਇੱਥੇ ਰਹਿੰਦੇ ਆ, ਤਿੰਨ ਹਜ਼ਾਰ ਦਾ ਰਕਬਾ ਜਿਹੜਾ ਇਸ ਟਾਈਮ ਪਾਣੀ ਦੀ ਮਾਰ ਥੱਲੇ ਆ ਜਾਣਾ, ਜੇ ਅੱਗੇ ਦਰ ਨਹੀਂ ਖੁੱਲਦੇ ਤਾਂ, ਪਾਣੀ ਦਾ ਲੈਵਲ ਡਾਊਨ ਨਹੀਂ ਹੁੰਦਾ ਤਾਂ ਇਹ ਜਿਹੜਾ ਰਕਬਾ ਜਿਹੜਾ ਪਾਣੀ ਥੱਲੇ ਆ ਜਾਣਾ। ਔਰ ਲੋਕਾਂ ਵਾਸਤੇ ਉਹ ਕਹਿੰਦੇ ਕਿ ਸਾਡੇ ਲਈ ਕੋਈ ਇੱਥੇ ਨਹੀਂ ਬੋਲ ਰਿਹਾ ਕਿ ਮੰਨ ਲਓ ਕਿ ਆਪਾਂ ਕਹਿ ਲਈਏ ਕਿ ਪ੍ਰਸ਼ਾਸਨ ਆਇਆ ਹੋਵੇ, ਸ਼ਾਇਦ ਸਾਨੂੰ ਨਹੀਂ ਪਤਾ, ਲੇਕਿਨ ਲੋਕ ਇਹ ਕਹਿ ਰਹੇ ਨਹੀਂ ਆਏ। ਵਿਧਾਇਕ ਦਾ ਕਹਿ ਰਹੇ ਨੇ ਜ਼ਰੂਰ ਗੇੜਾ ਮਾਰ ਗਏ ਨੇ, ਲੇਕਿਨ ਆਮ ਆਦਮੀ ਪਾਰਟੀ ਜਿਹੜੇ ਇੱਥੋਂ ਦੇ ਲੀਡਰ ਨੇ ਉਹਨਾਂ ਤੇ ਵੀ ਰੋਸ ਜਿਹੜੇ ਜਤਾ ਰਹੇ ਨੇ। ਬਾਕੀ ਦੇਖਦੇ ਹਾਂ ਕੀ ਹੁੰਦਾ ਕੱਲ ਤੱਕ, ਕਿੰਨਾ ਪਾਣੀ ਵੱਧਦਾ ਜਾਂ ਘਟਦਾ ਔਰ ਕੀ ਲੋਕਾਂ ਦੇ ਹਾਲਾਤ ਆ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗਣੇ ਆ। ਕਿਉਂਕਿ ਪਿਛਲੇ ਸਾਲ ਵੀ ਅਸੀਂ ਦੇਖਿਆ ਸੀਗਾ ਕਿ ਰੇਤਾ ਜਿਹੜੀ ਆ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਇਆ, ਉਸ ਤੋਂ ਬਾਅਦ ਰੇਤਾ ਇੱਥੇ ਜੰਮ ਗਈ। ਉਹ ਦੋ ਹਜ਼ਾਰ ਚੌਵੀ 'ਚ ਵੀ ਦੱਸਦੇ ਕਹਿੰਦੇ ਸਾਡੀਆਂ ਫਸਲਾਂ ਨਹੀਂ ਹੋਈਆਂ, ਹੁਣ ਮਾੜੀ ਮੋਟੀ ਜਾ ਕੇ ਫਸਲ ਹੋਣੀ ਸੀਗੀ, ਤਾਂ ਹੁਣ ਫਿਰ ਹਾਲਾਤ ਉਹ ਬਣ ਗਏ। ਤਾਂ ਸਰਕਾਰਾਂ ਨੂੰ ਵੀ ਚਾਹੀਦਾ ਕਿ ਇਹਨਾਂ ਲੋਕਾਂ ਦੀ ਬਾਂਹ ਫੜਨ।